ਕਿੰਨੀ ਉਮਰ ਆ ਤੁਹਾਡੀ 17 ਸਾਲ 17 ਸਾਲ ਹਾਂਜੀ ਬੇਟੇ ਕੱਲ ਕਿਉਂ ਤੇਰਾ ਇੰਨਾ ਬੁਰਾ ਹਾਲ ਸੀਗਾ ਕੱਲ ਕਿੰਨਾ ਨਸ਼ਾ ਕੀਤਾ ਹੋਇਆ ਸੀ ਪ੍ਰਹਿਗੇ ਖਾਦੇ ਸੀ ਪ੍ਰਹਿਗੇ ਖਾਦੇ ਸੀ ਹਾਂਜੀ ਇਹ ਕਿੱਥੋਂ ਲੈ ਕੇ ਆਉਣਾ ਪੱਤਰ ਤੂੰ ਇਹ ਸਰਕਾਰੀ ਹਸਪਤਾਲ ਨਹੀਂ ਆ ਔਰ ਇਹ ਸਾਹਮਣੇ ਮੈਡੀਕਲ ਆ ਉਥੋਂ ਸਰਕਾਰੀ ਹਸਪਤਾਲ ਦੇ ਸਾਹਮਣੇ ਮੈਡੀਕਲ ਸਟੋਰ ਹਾਂਜੀ ਓਕੇ ਤੇ ਹੋਰ ਕੀ ਨਸ਼ਾ ਕਰਦੀਆਂ ਤੂੰ ਬੱਤ ਤੇ ਬਸ ਅਹੀ ਹੈ ਮੈਨੂੰ ਪਤਾ ਵੀ ਤੂੰ ਟੀਕਾ ਵੀ ਲਾਉਣੀ ਟੀਕਾ ਵੀ ਲਾਉਣੀ ਆ ਨਾ ਕਾਦਾ ਲਾਉਣੀ ਆ ਠੀਕ ਆ ਤੂੰ ਗੋਲੀ ਦਾ ਗੋਲੀ ਜਿਹੜੀ ਜੀਵਤ ਰੱਖਣ ਵਾਲੀ ਹੁੰਦੀ ਆ ਹਾਂਜੀ ਉਹ ਤੇ ਉਹ ਕਿੱਥੋਂ ਮਿਲਦੀ ਆ ਤੈਨੂੰ ਉੱਥੇ ਸਰਕਾਰੀ ਹਸਪਤਾਲ ਦੇ ਸਾਹਮਣੇ ਸਾਹਮਣੇ ਮਿਲਦੀ ਆ ਹੈਨਾ ਹਾਂਜੀ ਮੈਡੀਕਲ ਸਟੋਰ ਆ ਜਾਂਦਾ ਨਾਂ ਕੀ ਐ ਨਾਂ ਨਹੀਂ ਪਤਾ ਨਹੀਂ ਪਤਾ ਤੇ ਬੇਟੇ ਇਹ ਤੂੰ ਕਿਵੇਂ ਲੱਗੀ ਇਸ ਪਾਸੇ ਇਹ ਮੰਡੀ ਚ ਨਹੀਂ ਰਹਿੰਦੇ ਆ ਤਿੰਨੇ ਦੋ ਮਾਮਾ ਧੀਆਂ ਇੱਕ ਹੋਰ ਮੁੰਡਾ ਉਹਨਾਂ ਨੇ ਲਾਇਆ ਕੀ ਨਾਂ ਮੈਂ ਉਹਨਾਂ ਦਾ ਮਜੀਤ ਤੇ ਉਹਦੀ ਕੁੜੀ ਦਾ ਨਾਮ ਰਮਣਾ ਤੇ ਮੇਰੇ ਮੁੰਡੇ ਦਾ ਨਾਮ ਸੁਖੋ अच्छा तू ਉਹਨਾਂ ਦੇ ਸੰਪਰਕ ਚ ਕਿਵੇਂ ਆਈ ਸਹੇਲੀ ਬਣੀ ਸੀ ਨਾਲ ਕਰਾਇਤ ਰੇਂਦੇ ਹੀ ਨਾਲ ਹੂੰ ਤੇ ਨਾਲ ਐਵੇਂ ਲੱਗ ਗਏ ਤੇ ਨਸ਼ਾ ਕਰਨ ਤੈਨੂੰ ਉਹਨਾਂ ਨੇ ਲਾਤਾ ਹੈ ਹਾਂਜੀ ਤੇ ਤੇਥੋਂ ਗਲਤ ਕੰਮ ਵੀ ਕਰਾਉਂਦੇ ਸੀ ਪਤਾ ਹਾਂਜੀ ਗਲਤ ਵੀ ਅੱਛਾ ਤੈਨੂੰ ਲੈ ਕੇ ਜਾਂਦੇ ਸੀ ਕਿਤੇ ਨਾ ਕਿਤੇ ਨਹੀਂ ਉਹਨਾਂ ਨੇ ਉੱਥੇ ਕਿੱਥੇ ਤੰਬੂ ਕਾਇਨ ਹੂੰ ਉੱਥੇ ਹੀ ਲੱਗੇ ਸੀ ਉੱਥੇ ਉੱਥੇ ਫਿਰ ਇਹਦਾ ਮਤਲਬ ਉੱਥੇ ਗਾਹਕ ਬੁਲਾਉਂਦੇ ਸੀ ਤੇਰੇ ਵਾਸਤੇ ਹਾਂਜੀ ਗਲਤ ਕੰਮ ਚੋਸ਼ਨ ਕਰਦੇ ਸੀ ਤੇਰੇ ਜਣੇ ਦੀ ਤੇ ਤੈਨੂੰ ਪੈਸੇ ਕਿੰਨੇ ਦਿੰਦੇ ਸੀ 150 150 ਰੁਪਈਆ 150 ਆਪ ਰੱਖ ਲਈ ਅੰਨੇ 300 ਰੁਪਈਆ ਲੈਂਦਾ ਟੋਟਲ ਹੈ ਹਾਂਜੀ 150 ਆਪ ਰੱਖ ਕੇ ਤੇ 150 ਤੈਨੂੰ ਦਿੰਦੀ ਹਾਂਜੀ ਤੇ ਬੇਟਾ ਤੇਰਾ ਜੀ ਨਹੀਂ ਕਰਦਾ ਇਹ ਸਾਰੇ ਕਾਹਚੋਂ ਨਿਕਲਣ ਨੂੰ ਨਹੀਂ ਕਰਦਾ ਹਣ ਕੀ ਕਰਾਂ ਮਜਬੂਰੀ ਮਜਬੂਰੀ 17 ਸਾਲ ਦੀ ਉਮਰ ਹੈ ਤੇਰੀ ਸਿਰਫ ਹਾਂਜੀ ਕੀ ਕਰਾਂਗੇ ਏਡੀ ਵੱਡੀ ਲਾਈਫ ਹੈ ਤੇਰੀ ਹੂੰ ਜੇ ਤੈਨੂੰ ਨਸ਼ਾ ਵਿਰੋਧੀ ਕਮੇਟੀ ਵਾਲੇ ਕਿਤੇ ਦਾਖਲ ਕਰਵਾਉਣ ਤਾਂ ਤੂੰ ਤਿਆਰ ਹੈ ਛੱਡਣ ਨੂੰ ਹਾਂਜੀ ਤੇ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰੇਗੇ ਵੀ ਜਿਹੜੇ ਜਿਵੇਂ ਤੈਨੂੰ ਇਹਨਾਂ ਨੇ ਲਾਇਆ ਉਹ ਹੋਰ ਵੀ ਕਈ ਕੁੜੀਆਂ ਨੂੰ ਲਾ ਰਹੇ ਹੋਣਗੇ ਤੇ ਇਹਨਾਂ ਨੂੰ ਫੋੜਾ ਥਾਣੇ ਕਰਾਓ। ਅੱਛਾ ਵੀ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਐ? ਹਾਂਜੀ ਕਾਰਵਾਈ ਹੋਣੀ ਚਾਹੀਦੀ ਪੂਰੀ। ਓਕੇ। ਜਿਹਨੇ ਤੇਰੀ ਜ਼ਿੰਦਗੀ ਖਰਾਬ ਕਰਤੀ ਉਹਨਾਂ ਨੇ ਇੱਕ ਤਰ੍ਹਾਂ ਦੀ ਪੂਰੀ। ਅੱਛਾ। ਕਿੰਨੇ ਭੈਣ ਭਾਈ ਹੋ ਪੁੱਤ ਤੂੰ? ਤਿੰਨ ਭੈਣਾਂ ਦੋ ਭਰਾ। ਅੱਛਾ। ਤੇ ਕੀ ਕੰਮ ਕੀ ਕਰਦੇ ਐ? ਘਿਹੜੀ ਦਾ ਭਾਈ ਮੰਮੀ ਘਰ ਦਾ ਕੰਮ ਘਰਾਂ ਦਾ ਕਰਦੀ ਐ। ਹਾਂ ਕੀ ਕੰਮ ਕਰਦਾ? ਫਰਾਗੇ ਦੀ ਆਦੀ ਦਪਾਉਂ ਵਿਚਾਰਾ ਨਸ਼ਾ ਕਰਦਾ ਉਹ ਵੀ ਹਾਂ ਗੋਲੀ ਖਾਂਦਾ ਕੱਲੀ ਜੀਵ ਵਾਲੀ ਗੋਲੀ ਹਾਂਜੀ ਓਕੇ ਤੂੰ ਜਣੀ ਵੀ ਆਪਣਾ ਟੀਕੇ ਤੇ ਲੱਗੀ ਤੇ ਉਹ ਇਹ ਟੀਕਾ ਤੈਨੂੰ ਉਹਨਾਂ ਨੇ ਲਾਇਆ ਫਿਰ ਹਾਂਜੀ ਉਹ ਹੀ ਲਾਉਂਦੇ ਨੇ ਉਹ ਆਪ ਲਾਉਂਦੇ ਆ ਉਹਨੇ ਟੀਕੇ ਹਾਂ ਵੀ ਜਦੋਂ ਟੀਕਾ ਲੱਗ ਜਾਂਦਾ ਫਿਰ ਤੈਨੂੰ ਸੁਰਤ ਨਹੀਂ ਰਹਿੰਦੀ ਸੀ ਫਿਰ ਤੇ ਨਾ ਜੂਮਾ ਨਹੀਂ ਉਹ ਟੀਕੇ ਨਾਲ ਨਹੀਂ ਹੁੰਦਾ ਕੋਈ ਉਹ ਫਿਰ ਫਰਾਗੇ ਖਾ ਲੈਂਦੀ ਸੀ ਫਿਰ ਉਹ ਨਾਲ ਹੁੰਦਾ ਪ੍ਰਹਿਗੇ ਦੇ ਨਾਲ ਜਣੀ ਜਿਹੜੀ ਕੱਲ ਵਾਲੀ ਹਾਲਤ ਤੇਰੀ ਸੀਗੀ ਉਹ ਪ੍ਰਹਿਗੇ ਦੇ ਕਰਕੇ ਸੀ ਹਣਾ ਹਾਂਜੀ ਪ੍ਰਹਿਗਿਆ ਕਰਕੇ ਉਹ ਅੱਜ ਕੋਈ ਨਸ਼ਾ ਕੀਤਾ ਨਹੀਂ ਨਹੀਂ ਕੀਤਾ ਹੱਥ 'ਚ ਸਰਿੰਜਾ ਤੋਂ ਫੜੀ ਹੋਈ ਹੈ ਫਿਰ ਇਹ ਹਾਂਜੀ ਲਾਉਣਾ ਸੀਗਾ ਟੀਕਾ ਹਾਂਜੀ ਹੁਣ ਤੂੰ ਹੋਸ਼-ਹਵਾਚ ਆ ਬੇਟੇ ਬਿਲਕੁਲ ਹਾਂਜੀ ਤੂੰ ਜਿਹੜੀਆਂ ਇਹ ਗੱਲਾਂ ਬੋਲੀਆਂ ਬਿਲਕੁਲ ਹੋਸ਼-ਹਵਾਚ ਚ ਬੋਲੀਆਂ ਤੇਰੇ ਤੋਂ ਕੋਈ ਤੇਰੇ ਤੋਂ ਕੋਈ ਦਬਾਤਾ ਨਹੀਂ ਨਹੀਂ ਜੀ ਆ ਕਿੰਨੀਆਂ ਉਂਗਲਾਂ ਦੱਸ ਚਾਰ ਆਹਾਂ ਚਾਰ ਆ ਆ ਕਿੰਨੀਆਂ ਤਿੰਨ ਤਿੰਨ ਠੀਕ ਹੈ ਨਾ ਹੂੰ ਚਲੋ ਤੇ ਫਿਰ ਜਿਹੜਾ ਮੈਡੀਕਲ ਸਟੋਰ ਵਾਲਾ ਜਿਹੜਾ ਨਸ਼ੇ ਵੇਚਦਾ ਹੈ ਸੀਲ ਹੋਣਾ ਚਾਹੀਦਾ ਹੈ ਹੈ ਸੀਲ ਹੋਣਾ ਜੀ ਬੰਦ ਹੋਣਾ ਚਾਹੀਦਾ ਹਾਂ ਇਹਦੇ ਬਾਰੇ ਤਾਂ ਥੋੜੇ ਦਿਨ ਪਹਿਲਾਂ ਰੇਡ ਵੀ ਹੋਈ ਸੀ ਪਰ ਉੱਥੋਂ ਕੁਝ ਬਰਾਮਦ ਨਹੀਂ ਹੋਇਆ ਉਹਦੇ ਤੇ ਵੀ ਜਣੀ ਜਣੀ ਤੇ ਕਾਰਵਾਈ ਦੀ ਮੰਗ ਕਰਦੇ ਹਾਂ ਹਾਂਜੀ ਠੀਕ ਹੈ ਠੀਕ ਹੈ ਬੁੱਤਰ ਤੇਰੇ ਡੈਡੀ ਕੀ ਕੰਮ ਕਰਦੇ ਮੇਰੀ ਜਿਹੜੀ ਜੱਪਾ ਕਰਦੇ ਸੀ ਹੁਣ ਡੈਥ ਹੋ ਗਈ ਡੈਥ ਹੋ ਗਈ ਹਾਂਜੀ ਕਿੰਨੀ ਦੇਰ ਹੋ ਗਈ 8 ਸਾਲ 8 ਸਾਲ ਹੋ ਗਏ 8 ਸਾਲ ਹੋ ਗਏ ਹਾਂਜੀ ਪਾਮ ਸਾਹਿਬ ਅੱਜ ਤੁਸੀਂ ਉਹ ਕੱਲ ਜਿਹੜੀ ਲੜਕੀ ਦੀ ਵੀਡੀਓ ਵਾਇਰਲ ਹੋਈ ਉਹਨਾਂ ਦੇ ਘਰ ਪਹੁੰਚੇ ਹੋ ਕੀ ਕਹਿਣਾ ਚਾਹੋਗੇ ਦੇਖੋ ਜੀ ਕੱਲ ਜਿਹੜੀ ਇਹ ਕੁੜੀ ਪ੍ਰੈਗਾ ਖਾ ਕੇ ਓਵਰਡੋਜ਼ ਹੀ ਹੋਈ ਫਿਰਦੀ ਸੀਗੀ ਠੀਕ ਹੈ ਤੇ ਇਹਨੂੰ ਦੋਰਾ ਪੈ ਪਿਆ ਵਿਆ ਸੀ ਤੇ ਇਹ ਬੋਲਣ ਦੇ ਵੀ ਕਾਬਲ ਨਹੀਂ ਸੀ ਬਿਲਕੁਲ ਵੀ ਅੱਜ ਅਸੀਂ ਇਹਦੇ ਘਰ ਤੱਕ ਪਹੁੰਚ ਕੀਤੀ ਹੈ ਇਹਦਾ ਐਡਰੈਸ ਸਾਥੀਆਂ ਨਾਲ ਸਾਡੇ ਜਿਹੜੇ ਕੋਟ ਸੇਖਾ ਦੋ ਤੇ ਹੁਣ ਇਹਨੂੰ ਅਸੀਂ ਇੱਕ ਤਰ੍ਹਾਂ ਦਾ ਟ੍ਰੀਟਮੈਂਟ ਸ਼ੁਰੂ ਕਰਵਾਉਣੀ ਹੈ ਇੱਕ ਇਲਾਜ ਕਰਵਾਵਾਂਗੇ ਇਹਦਾ ਤੇ ਇਹਨੂੰ ਨਸ਼ੇ ਚੋਂ ਬਾਹਰ ਕੱਢਾਂਗੇ ਠੀਕ ਹੈ ਤੇ ਦੂਜੀ ਗੱਲ ਇਹਦੇ ਤੋਂ ਹੁਣ ਅਸੀਂ ਪਰੂਫ ਬਣਾ ਕੇ ਇਹਨੇ ਕੱਲ ਸਾਨੂੰ ਦੱਸਿਆ ਹੁਣ ਵੀ ਇਹ ਦੱਸ ਰਹੀ ਹੈ ਹੁਣ ਹੋਸ਼ਵਾਲ ਦੇ ਵਿੱਚ ਹੈਗੀ ਹੈ ਬਿਲਕੁਲ ਕੱਲ ਤਾਂ ਇਹ ਨਸ਼ੇਈ ਸੀਗੀ ਹੁਣ ਇਹ ਬਿਲਕੁਲ ਇਹਨੂੰ ਹੋਸ਼ ਆ ਅੱਜ ਹੁਣ ਤੱਕ ਇਹਨੇ ਕੋਈ ਨਸ਼ਾ ਨਹੀਂ ਕੀਤਾ ਇਹਨੇ ਦੱਸਿਆ ਵੀ ਸ਼ਿਵਲ ਹਸਪਤਾਲ ਦੇ ਸਾਹਮਣੇ ਜਿਹੜਾ ਪ੍ਰੇਮ ਮੈਡੀਕਲ ਸਟੋਰ ਆ ਉਹਦੇ ਤੋਂ ਇਹ ਮੈਂ ਲੈ ਕੇ ਆਈ ਆ ਸਿਗਨੇਚਰ ਤੇ ਹੁਣ ਮੈਂ ਅਸੀਂ ਖੁਦ ਪ੍ਰੂਫ ਤੌਰ ਤੇ ਤੋਂ ਪੈਸੇ ਦੇ ਕੇ ਉਸੇ ਮੈਡੀਕਲ ਸਟੋਰ ਤੋਂ ਸਿਗਨੇਚਰ ਪ੍ਰਾਹਗਾ ਤੇ ਦੋ ਪੱਤੇ ਮਂਗਾਵਾਗੇ ਤੇ ਹੁਣ ਅੱਗੇ ਦੇਖਦੇ ਆਂ ਐਸਐਸਪੀ ਸਾਹਿਬ ਮੋਗਾ ਦੇ ਤੇ ਧਰਮਕੋਟ ਦੇ ਜਿਹੜੇ ਖਿੜੀ ਇਹ ਕਹਿ ਰਹੇ ਆ ਵੀ ਬੂਪਰੀ ਮੋਰਫਨ ਵੀ ਉਸੇ ਦੁਕਾਨ ਤੋਂ ਲੈ ਕੇ ਆਉਂਦੀ ਆ ਤੇ ਫਿਰ ਜੀਵ ਵਾਲੀ ਗੋਲੀ ਵੀ ਉਹ 50 ਰੁਪਏ ਦੀ ਇੱਕ ਦੇ ਰਿਆ ਇਹਨਾਂ ਨੂੰ ਤੇ ਪਹਿਲਾਂ ਅਸੀਂ ਰੇਡ ਵੀ ਕਰਵਾਈ ਸੀ ਉਹਨਾਂ ਦੁਕਾਨ ਤੇ ਆ ਪਿਛਲੇ ਹਫਤੇ ਪਰ ਉਹ ਬੜਾ ਚੰਟ ਨਿਕਲਿਆ ਤੇ ਕੁਝ ਅਧਿਕਾਰੀਆਂ ਦੇ ਵੀ ਹੋ ਸਕਦਾ ਕਿਸੇ ਬੰਦੇ ਨੇ ਇਨਫੋਰਮੇਸ਼ਨ ਉਹ ਤੱਕ ਪਹੁੰਚਾਈ ਸੀ ਤੇ ਸਮਾਨ ਉਹਨੇ ਪਾਸੇ ਕਰਤਾ ਸੀ ਪਰ ਹੁਣ ਇਹਨੂੰ ਪੈਸੇ ਦੇ ਕੇ ਅੱਜ ਅਸੀਂ ਵੀਡੀਓ ਬਕਾਇਦਾ ਪ੍ਰੂਫ ਤੌਰ ਤੇ ਉਹ ਤੋਂ ਸਿਗਨੇਚਰ ਮੰਗਾਵਾਂਗੇ ਤੇ ਜੀਵ ਵਾਲੀ ਗੋਲੀ ਵੀ ਸ਼ਾਇਦ ਅਸੀਂ ਕੋਸ਼ਿਸ਼ ਕਰਦੇ ਮੰਗਾ ਲਈ ਉਦੋਂ ਬਾਅਦ ਅਸੀਂ ਮੋਗਾ ਦੇ ਐਸਐਸਪੀ ਸਾਹਿਬ ਨੂੰ ਇਹ ਵੀਡੀਓ ਭੇਜਾਂਗੇ ਤੇ ਦੇਖਦੇ ਹਾਂ ਉਹ ਕੀ ਕਾਰਵਾਈ ਕਰਦੇ ਹੈ ਮੈਡੀਕਲ ਸਟੋਰ ਤੇ ਕੀ ਇਹ ਅੱਛਾ ਜਦੋਂ ਇਹ ਉਹ ਜਦੋਂ ਸ਼ਰ੍ਹਾ ਅਮ ਤੁਹਾਡੇ ਕੋਲ ਪ੍ਰੂਫ ਆ ਗਿਆ ਉਹਨੂੰ ਅੰਦਰ ਕਰਦੇ ਆ ਜਾਂ ਨਹੀਂ ਕਰਦੇ ਜਿਹੜੀ ਕੁੜੀ ਕੱਲ ਵਾਇਰਲ ਹੋਈ ਸੀ ਨਾ ਜੀ ਸਾਡੇ ਕੋਲੇ ਆਈ ਸੀਗੀ ਨਸ਼ੇ ਦੀ ਓਵਰਡੋਜ਼ ਹੋਈ ਪਈ ਸੀ ਤੇ ਇਹ ਦੌਰੇ ਤੇ ਦੌਰਾ ਪੈ ਰਿਹਾ ਸੀਗਾ ਅੱਜ ਮੈਂ ਆਹ ਵਿਖੋ ਇੱਥੇ ਜਨੇਰੀਆਂ ਨੂੰ ਲੈ ਕੇ ਆਇਆ ਆਹ ਮੋਢ ਮਸੀਬਾ ਕੇਂਦਰ ਜਨੇਰ ਮੋਗਾ ਜ਼ਿਲ੍ਹਾ ਇਹ ਕੁੜੀ ਨੂੰ ਇੱਥੋਂ ਇੱਕ ਵਾਰੀ ਮੈਂ ਟ੍ਰੀਟਮੈਂਟ ਅਸੀਂ ਇਹਦਾ ਚਾਲੂ ਕਰਵਾਤਾ ਤੇ ਕੱਲੂ ਇਹਨੂੰ ਅਸੀਂ ਇੱਕ ਦੋ ਦਿਨਾਂ ਚ ਮੋਗੇ ਤੋਂ ਟ੍ਰੀਟਮੈਂਟ ਦਵਾਵਾਂਗੇ ਫਿਰ ਜੇ ਲੋੜ ਪਈ ਤਾਂ ਇਹਨੂੰ ਕਪੂਰਥਲੇ ਭੇਜਾਂਗੇ ਹੁਣ ਇਹਨੂੰ ਵਾਪਸ ਅਸੀਂ ਲਿਆ ਰਹੇ ਆ ਹਫਤੇ 10 ਦਿਨਾਂ ਦੇ ਵਿੱਚ ਇਹਨੂੰ ਪ੍ਰੋਪਰ ਬਕਾਇਦਾ ਇਹਨੂੰ ਵਧੀਆ ਜਨਨ ਪਰਸਨ ਮੁਖ ਧਾਰਾ ਚ ਲਿਆਵਾਂਗੇ ਇਹਨੂੰ ਨਸ਼ਾ ਮੁਕਤ ਕਰਾਂਗੇ ਕੁੜੀ ਦੇ ਬਿਆਨ ਵਗੈਰਾ ਕਰਵਾਏ ਜੀ ਤੁਸੀਂ ਕੁੜੀ ਦੇ ਬਿਆਨ ਹੋ ਗਏ ਆ ਕੁੜੀ ਨੇ ਦਾਸਤਾ ਵੀ ਕਿਵੇਂ ਇਹਦਾ ਸੋਸ਼ਲ ਇੱਕ ਲੇਡੀ ਜੇ ਕੋਟਿਸੇ ਖਾਂ ਦੀ ਕੋਈ ਮਨਜੀਤ ਨਾਮ ਦੀ ਜਿਹੜੀ ਇਹਦਾ ਸੋਸ਼ਲ ਕਰਵਾ ਰਹੀ ਆ ਨਸ਼ੇ ਕਰਕੇ ਪਹਿਲਾਂ ਉਹਨੇ ਇਹਦਾ ਇਹਨੂੰ ਨਸ਼ੇ ਤੇ ਲਾਇਆ ਹੁਣ ਇਹਦਾ ਸੈਕਸ ਸ਼ੋਸ਼ਣ ਕਰਵਾਉਂਦੀ ਆ ਵੀ ਜੇ ਨਸ਼ੇ ਦੀ ਪੂਰਤੀ ਹੋਵੇ ਨਾਲੇ ਉਹ ਉਹ ਪੈਸੇ ਬਣਾਉਂਦੀ ਹੈ ਉਹ ਅਸੀਂ ਪੁਲਿਸ ਨੂੰ ਮੈਡਮ ਐਸਐਚਓ ਨੂੰ ਬਿਆਨ ਇਹਦੇ ਨੋਟ ਕਰਵਾਤੇ ਆ ਹੁਣ ਉਹ ਦੇਖਦੇ ਆ ਕੀ ਕਾਰਵਾਈ ਕਰਦੇ ਨਹੀਂ ਫਿਰ ਅਸੀਂ ਉੱਚ ਅਧਿਕਾਰੀਆਂ ਨੂੰ ਐਸਐਸਪੀ ਤੇ ਆਈਜੀ ਸਰ ਨੂੰ ਭੇਜਾਂਗੇ ਰਿਪੋਰਟ ਸਾਰੀ ਡਿਟੇਲ ਤੇ ਨਾਲੇ ਕੁੜੀ ਨੂੰ ਅਸੀਂ ਜਦੋਂ ਇਹ ਮੁਕਤ ਹਾਲਤ ਆ ਗਈ ਹਫਤੇ 15 ਦਿਨਾਂ ਬਾਅਦ ਨਸ਼ਾ ਮੁਕਤ ਹੋ ਗਈ ਇਹਨੂੰ ਐਸਐਸਪੀ ਸਾਹਿਬ ਤੋਂ ਹੀ ਸਨਮਾਨਤ ਵੀ ਕਰਾਵਾਂਗੇ ਜ਼ਿਲ੍ਹੇ ਦੇ ਜਿਹੜੇ ਲੋਗੇ ਤੇ ਇੱਕ ਵੀਡੀਓ ਜਿਹੜੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਸੀ ਜਿਸ ਵਿੱਚ ਇੱਕ ਲੜਕੀ ਦੇ ਨਸ਼ਾ ਕਰਨ ਬਾਰੇ ਦੱਸਿਆ ਗਿਆ ਸੀ ਇਹਦੇ ਸੰਬੰਧੀ ਅਸੀਂ ਪਹਿਲਾਂ ਵੀ ਜਾਣਕਾਰੀ ਦੇ ਚੁੱਕੇ ਹਾਂ ਉਹ ਲੜਕੀ ਨੂੰ ਅਸੀਂ ਵੈਰੀਫਾਈ ਕਰ ਲਿਆ ਹੈ ਉਹ ਲੜਕੀ ਦੀ ਉਮਰ 18 ਸਾਲ ਤੋਂ ਘੱਟ ਹੈ ਜਿਹਦੇ ਕਰਕੇ ਅਸੀਂ ਉਹਦੀ ਆਇਡੈਂਟੀਟੀ ਨੂੰ ਹਾਈਡ ਰੱਖਾਂਗੇ ਤੇ ਅਸੀਂ ਉਹਦਾ ਕੋਈ ਨਾਂ ਨਹੀਂ ਡਿਸਕਲੋਸ ਕਰ ਸਕਦੇ ਤੇ ਮੈਂ ਤੁਹਾਡੀ ਜਾਣਕਾਰੀ ਲਈ ਦੱਸਣਾ ਚਾਹੁੰਨੀ ਹਾਂ ਕਿ ਲੜਕੀ ਨੂੰ ਅਸੀਂ ਮੈਡੀਕਲ ਟਰੀਟਮੈਂਟ ਕਰਵਾ ਕੇ ਉਹਦਾ ਪ੍ਰੋਪਰ ਇਲਾਜ ਕਰਵਾ ਰਹੇ ਹਾਂ ਉਸ ਨੂੰ ਕੱਲ ਵੀ ਜਨੇਰ ਨਸ਼ਾ ਛਡਾਊ ਕੇਂਦਰ ਵਿੱਚ ਇਲਾਜ ਲਈ ਲਿਜਾਇਆ ਗਿਆ ਸੀ ਤੇ ਅੱਜ ਵੀ ਉਹਦਾ ਸਿਵਲ ਹਸਪਤਾਲ ਕੋਰਤੀ ਸੇਖਾਂ ਤੋਂ ਜਿਹੜਾ ਮੈਡੀਕਲ ਕਰਵਾ ਕੇ ਤੇ ਜਿੰਨੀ ਵੀ ਉਸਦੀ ਜ਼ਰੂਰਤ ਹੋਵੇਗੀ ਜੋ ਵੀ ਇਹਦਾ ਮੈਡੀਕਲ ਟਰੀਟਮੈਂਟ ਕਰਵਾਉਣਾ ਪਵੇਗਾ ਉਹ ਕਰਵਾਇਆ ਜਾ ਰਿਹਾ ਹੈ। ਆ ਵੀਡੀਓ ਦੇ ਵਿੱਚ ਇਹ ਵੀ ਜ਼ਿਕਰ ਕੀਤਾ ਗਿਆ ਸੀ ਕਿ ਇੱਕ ਮਨਜੀਤ ਕੌਰ ਨਾਂ ਦੀ ਲੇਡੀ ਜੋ ਕਿ ਕੋਟੀ ਸੇਖਾਂ ਦਾਣਾ ਮੰਡੀ ਵਿਖੇ ਰਹਿ ਰਹੀ ਹੈ ਤੇ ਉਸ ਵੱਲੋਂ ਕਾਫੀ ਗਲਤ ਕੰਮ ਤੇ ਨਸ਼ਾ ਵਗੈਰਾ ਵੇਚਿਆ ਜਾ ਰਿਹਾ ਜੋ ਇਸ ਸਬੰਧੀ ਅਸੀਂ ਉੱਥੇ ਰੇਡ ਕਰਕੇ ਤੇ ਅਗਲੀ ਕਾਰਵਾਈ ਅਮਲ 'ਚ ਲਿਆਵਾਂਗੇ ਜੇ ਕੋਈ ਰਿਕਵਰੀ ਹੁੰਦੀ ਹੈ ਤਾਂ ਕਾਨੂੰਨ ਅਨੁਸਾਰ ਬਚਾਵਾ ਕੀਤਾ ਕਰਕੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ। ਥੈਂਕ ਯੂ।